ਛੇਵੇਂ ਵਿਸ਼ਵ ਕਬੱਡੀ ਕੱਪ ਦੇ ਪਹਿਲੇ ਤਿੰਨ ਮੈਚ ਗੁਰਦਾਸਪੁਰ ਦੇ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਸਪੋਰਟਸ ਸਟੇਡੀਅਮ 'ਚ ਖੇਡੇ ਗਏ। ਇਸ ਦੌਰਾਨ ਟਰਾਂਸਪੋਰਟ ਮੰਤਰੀ ਅਜੀਤ ਸਿੰਘ ਕੋਹਾੜ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਨ੍ਹਾਂ ਨਾਲ ਵਿਧਾਇਕ ਗੁਰਬਚਨ ਸਿੰਘ ਅਤੇ ਹੋਰ ਅਕਾਲੀ ਨੇਤਾ ਮੌਜੂਦ ਸਨ। ਵਿਸ਼ਵ ਕਬੱਡੀ ਕੱਪ ਦਾ ਪਹਿਲਾ ਮੈਚ ਅਰਜਨਟੀਨਾ ਅਤੇ ਤੰਜ਼ਾਨੀਆ ਦਰਮਿਆਨ ਖੇਡਿਆ ਗਿਆ। ਦੂਸਰਾ ਮੈਚ ਆਸਟ੍ਰੇਲੀਆ ਅਤੇ ਕੀਨੀਆ, ਜਦਕਿ ਤੀਸਰਾ ਮੈਚ ਮਹਿਲਾ ਵਰਗ 'ਚ ਨਿਊਜ਼ੀਲੈਂਡ ਅਤੇ ਤੰਜ਼ਾਨੀਆ ਦੇ ਵਿਚਕਾਰ ਹੋਇਆ।
ਅੱਜ ਜਿਹੜਾ ਛੇਵਾਂ ਵਰਲਡ ਕੱਪ ਕਰਾਇਆ, ਇਹਦੇ ਨਾਲ ਬਹੁਤ ਸਾਰੇ ਦੇਸ਼ ਜਿਹੜੇ ਆ ਉਹ ਪੰਜਾਬ ਨਾਲ ਜੁੜਨਗੇ ਤੇ ਸਾਡੀ ਸਰਕਾਰ ਚਾਹੁੰਦੀ ਹੈ ਕਿ ਅਸੀਂ ਇਹਨੂੰ ਸੰਸਾਰ ਭਰ ਵਿੱਚ ਲੈ ਕੇ ਜਾਈਏ ਤੇ ਪੰਜਾਬ ਦਾ ਵੱਡਾ ਫਾਇਦਾ ਹੋਵੇ। ਭਾਵੇਂ ਕਈ ਲੋਕ ਜਿਹੜੇ ਆ ਉਹ ਇਹਨੂੰ ਨਹੀਂ ਵੀ ਪਸੰਦ ਕਰਦੇ, ਜੇ ਜਿਸ ਤਰ੍ਹਾਂ ਆਹ ਸਾਡੇ ਵਿਰੋਧੀ ਹੈ, ਉਹ ਆਂਹਦੇ ਜੀ ਇਹ ਤਾਂ 80% ਨੌਜਵਾਨ ਜਿਹੜੇ ਆ ਇਹ ਨਸ਼ਈ ਹੈ, ਜੇ ਹੋਣ ਤਾਂ ਵਰਲਡ ਕੱਪ ਕਿਵੇਂ ਹੋਣ?
5 ਨਵੰਬਰ ਨੂੰ ਵਿਸ਼ਵ ਕਬੱਡੀ ਕੱਪ ਦੇ ਪੰਜ ਮੈਚ ਲੁਧਿਆਣਾ ਦੇ ਆਧੁਨਿਕ ਖੇਡ ਸਟੇਡੀਅਮ 'ਚ ਹੋਣਗੇ। ਪੁਰਸ਼ ਵਰਗ 'ਚ ਇੰਗਲੈਂਡ ਬਨਾਮ ਸਵੀਡਨ, ਭਾਰਤ ਬਨਾਮ ਸਾਇਰਾ ਲਿਓਨ, ਸ਼੍ਰੀਲੰਕਾ ਬਨਾਮ ਕੈਨੇਡਾ, ਈਰਾਨ ਬਨਾਮ ਤੰਜ਼ਾਨੀਆ, ਜਦਕਿ ਮਹਿਲਾ ਵਰਗ ਦਾ ਮੈਚ ਭਾਰਤ ਅਤੇ ਕੀਨੀਆ ਦਰਮਿਆਨ ਹੋਵੇਗਾ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।